ਚੌਦਾਂ ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਜੋ ਇੱਕ ਕਾਨਫਰੰਸ ਰੱਖੀ ਹੈ, ਜੋ ਭਾਈ ਅੰਮ੍ਰਿਤਪਾਲ ਤੇ ਸੰਗਤ ਵੱਲੋਂ ਜੋ ਇੱਕ ਕਾਨਫਰੰਸ ਫਿਕਸ ਕੀਤੀ ਗਈ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਹੈ। ਚਾਹੇ ਪੰਜਾਬ ਹੈ, ਚਾਹੇ ਦੁਨੀਆ ਭਰ ਤੋਂ ਜਿੰਨੇ ਵੀ ਸੰਗਤ ਹੈ, ਉਹਨਾਂ ਨੂੰ ਇਹ ਬੇਨਤੀ ਹੈ। ਦੂਸਰੀ ਗੱਲ, ਜੋ ਪੰਜਾਬ ਸਰਕਾਰ ਹੈ, ਚਾਹੇ ਉਹ ਦਿੱਲੀ ਹਕੂਮਤ ਹੈ, ਚਾਹੇ ਪੰਜਾਬ ਦੀ ਹਕੂਮਤ ਹੈ, ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਇਹਨੂੰ ਰੋਕਣ ਦੇ ਸੰਬੰਧ ਵਿੱਚ। ਤੇ ਸੰਗਤ, ਜਿੱਥੇ ਸੰਗਤ ਹੋਵੇ, ਜਿੱਥੇ ਲੋਕਾਂ ਦਾ ਇਕੱਠ ਹੋਵੇ, ਉੱਥੇ ਜਿੱਡੀ ਮਰਜ਼ੀ ਹਕੂਮਤ ਹੋਵੇ, ਉਹ ਉਹਦੇ ਸਾਹਮਣੇ ਕੁਝ ਵੀ ਨਹੀਂ ਹੁੰਦੀ। ਯੂਏਪੀ ਲਾਉਣੀ, ਇੱਕ ਲੋਕਾਂ ਨੂੰ ਡਰਾਉਣਾ। ਜਦੋਂ ਇਹ ਪਾਰਟੀ ਦੇ ਲਈ ਅਰਦਾਸ ਹੋਈ ਸੀ ਤਾਂ ਭਾਈ ਅੰਮ੍ਰਿਤਪਾਲ ਨੂੰ ਇੱਕ ਕਤਲ ਕੇਸ ਦੇ ਵਿੱਚ ਫਾਲਸਲੀ ਇੰਪਲੀਕੇਟ ਕੀਤਾ ਗਿਆ। ਹੁਣ ਜਦੋਂ ਇੱਕ ਉਧਰ ਚੱਲ ਪਿਆ ਕਿ ਕਾਨਫਰੰਸ ਦੇ ਵਿੱਚ ਨਾਂ ਦੱਸਣ ਸੰਬੰਧੀ, ਪਾਰਟੀ ਦਾ ਨਾਂ ਰੱਖਣ ਸੰਬੰਧੀ ਗੱਲ ਚੱਲੀ ਹੈ, ਤਾਂ ਹੁਣ ਯੂਏਪੀ ਲਾ ਦਿੱਤੀ ਗਈ ਹੈ। ਸੋ ਇਹ ਦੁਨੀਆ ਤੇ ਪਹਿਲੀ ਵਾਰ ਹੋਇਆ ਹੈ ਕਿ ਆਦਮੀ ਅੰਦਰ ਹੋਵੇ ਤੇ ਪਰਚੇ ਉਹਦੇ ਅੰਦਰ ਬੈਠੇ ਤੇ ਦਰਜ ਕੀਤੇ ਜਾਣ। ਸੋ ਇਦੂੰ ਵੱਧ ਜ਼ਬਰ ਜ਼ੁਲਮ ਨਹੀਂ ਹੋ ਸਕਦਾ। ਸੋ ਇਹਨੂੰ ਜ਼ਬਰ ਜ਼ੁਲਮ ਨੂੰ ਠੱਲ੍ਹ ਪਾਉਣ ਲਈ ਸੰਗਤ ਨੂੰ ਬੇਨਤੀ ਹੈ ਕਿ ਚੌਦਾਂ ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ। ਚੌਦਾਂ ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਜੋ ਇੱਕ ਕਾਨਫਰੰਸ ਰੱਖੀ ਹੈ, ਜੋ ਭਾਈ ਅੰਮ੍ਰਿਤਪਾਲ ਤੇ ਸੰਗਤ ਵੱਲੋਂ ਜੋ ਇੱਕ ਕਾਨਫਰੰਸ ਫਿਕਸ ਕੀਤੀ ਗਈ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਹੈ। ਚਾਹੇ ਪੰਜਾਬ ਹੈ, ਚਾਹੇ ਦੁਨੀਆ ਭਰ ਤੋਂ ਜਿੰਨੇ ਵੀ ਸੰਗਤ ਹੈ, ਉਹਨਾਂ ਨੂੰ ਇਹ ਬੇਨਤੀ ਹੈ। ਦੂਸਰੀ ਗੱਲ, ਜੋ ਪੰਜਾਬ ਸਰਕਾਰ ਹੈ, ਚਾਹੇ ਉਹ ਦਿੱਲੀ ਹਕੂਮਤ ਹੈ, ਚਾਹੇ ਪੰਜਾਬ ਦੀ ਹਕੂਮਤ ਹੈ, ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਇਹਨੂੰ ਰੋਕਣ ਦੇ ਸੰਬੰਧ ਵਿੱਚ। ਤੇ ਸੰਗਤ, ਜਿੱਥੇ ਸੰਗਤ ਹੋਵੇ, ਜਿੱਥੇ ਲੋਕਾਂ ਦਾ ਇਕੱਠ ਹੋਵੇ, ਉੱਥੇ ਜਿੱਡੀ ਮਰਜ਼ੀ ਹਕੂਮਤ ਹੋਵੇ, ਉਹ ਉਹਦੇ ਸਾਹਮਣੇ ਕੁਝ ਵੀ ਨਹੀਂ ਹੁੰਦੀ। ਯੂਏਪੀ ਲਾਉਣੀ, ਇੱਕ ਲੋਕਾਂ ਨੂੰ ਡਰਾਉਣਾ। ਜਦੋਂ ਇਹ ਪਾਰਟੀ ਦੇ ਲਈ ਅਰਦਾਸ ਹੋਈ ਸੀ ਤਾਂ ਭਾਈ ਅੰਮ੍ਰਿਤਪਾਲ ਨੂੰ ਇੱਕ ਕਤਲ ਕੇਸ ਦੇ ਵਿੱਚ ਫਾਲਸਲੀ ਇੰਪਲੀਕੇਟ ਕੀਤਾ ਗਿਆ। ਹੁਣ ਜਦੋਂ ਇੱਕ ਉਧਰ ਚੱਲ ਪਿਆ ਕਿ ਕਾਨਫਰੰਸ ਦੇ ਵਿੱਚ ਨਾਂ ਦੱਸਣ ਸੰਬੰਧੀ, ਪਾਰਟੀ ਦਾ ਨਾਂ ਰੱਖਣ ਸੰਬੰਧੀ ਗੱਲ ਚੱਲੀ ਹੈ, ਤਾਂ ਹੁਣ ਯੂਏਪੀ ਲਾ ਦਿੱਤੀ ਗਈ ਹੈ। ਸੋ ਇਹ ਦੁਨੀਆ ਤੇ ਪਹਿਲੀ ਵਾਰ ਹੋਇਆ ਹੈ ਕਿ ਆਦਮੀ ਅੰਦਰ ਹੋਵੇ ਤੇ ਪਰਚੇ ਉਹਦੇ ਅੰਦਰ ਬੈਠੇ ਤੇ ਦਰਜ ਕੀਤੇ ਜਾਣ। ਸੋ ਇਦੂੰ ਵੱਧ ਜ਼ਬਰ ਜ਼ੁਲਮ ਨਹੀਂ ਹੋ ਸਕਦਾ। ਸੋ ਇਹਨੂੰ ਜ਼ਬਰ ਜ਼ੁਲਮ ਨੂੰ ਠੱਲ੍ਹ ਪਾਉਣ ਲਈ ਸੰਗਤ ਨੂੰ ਬੇਨਤੀ ਹੈ ਕਿ ਚੌਦਾਂ ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ। ਚੌਦਾਂ ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਜੋ ਇੱਕ ਕਾਨਫਰੰਸ ਰੱਖੀ ਹੈ, ਜੋ ਭਾਈ ਅੰਮ੍ਰਿਤਪਾਲ ਤੇ ਸੰਗਤ ਵੱਲੋਂ ਜੋ ਇੱਕ ਕਾਨਫਰੰਸ ਫਿਕਸ ਕੀਤੀ ਗਈ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਹੈ। ਚਾਹੇ ਪੰਜਾਬ ਹੈ, ਚਾਹੇ ਦੁਨੀਆ ਭਰ ਤੋਂ ਜਿੰਨੇ ਵੀ ਸੰਗਤ ਹੈ, ਉਹਨਾਂ ਨੂੰ ਇਹ ਬੇਨਤੀ ਹੈ। ਦੂਸਰੀ ਗੱਲ, ਜੋ ਪੰਜਾਬ ਸਰਕਾਰ ਹੈ, ਚਾਹੇ ਉਹ ਦਿੱਲੀ ਹਕੂਮਤ ਹੈ, ਚਾਹੇ ਪੰਜਾਬ ਦੀ ਹਕੂਮਤ ਹੈ, ਉਹ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਇਹਨੂੰ ਰੋਕਣ ਦੇ ਸੰਬੰਧ ਵਿੱਚ।
ਤੇ ਸੰਗਤ, ਜਿੱਥੇ ਸੰਗਤ ਹੋਵੇ, ਜਿੱਥੇ ਲੋਕਾਂ ਦਾ ਇਕੱਠ ਹੋਵੇ, ਉੱਥੇ ਜਿੱਡੀ ਮਰਜ਼ੀ ਹਕੂਮਤ ਹੋਵੇ, ਉਹ ਉਹਦੇ ਸਾਹਮਣੇ ਕੁਝ ਵੀ ਨਹੀਂ ਹੁੰਦੀ। ਯੂਏਪੀ ਲਾਉਣੀ ਇੱਕ ਲੋਕਾਂ ਨੂੰ ਡਰਾਉਣਾ। ਜਦੋਂ ਇਹ ਪਾਰਟੀ ਦੇ ਲਈ ਅਰਦਾਸ ਹੋਈ ਸੀ ਤਾਂ ਭਾਈ ਅੰਮ੍ਰਿਤਪਾਲ ਨੂੰ ਇੱਕ ਕਤਲ ਕੇਸ ਦੇ ਵਿੱਚ ਫਾਲਸਲੀ ਇੰਪਲੀਕੇਟ ਕੀਤਾ ਗਿਆ। ਹੁਣ ਜਦੋਂ ਇੱਕ ਉਧਰ ਚੱਲ ਪਿਆ ਕਿ ਕਾਨਫਰੰਸ ਦੇ ਵਿੱਚ ਨਾਂ ਦੱਸਣ ਸੰਬੰਧੀ, ਪਾਰਟੀ ਦਾ ਨਾਂ ਰੱਖਣ ਸੰਬੰਧੀ ਗੱਲ ਚੱਲੀ ਹੈ, ਤਾਂ ਹੁਣ ਯੂਏਪੀ ਲਾ ਦਿੱਤੀ ਗਈ ਹੈ। ਸੋ ਇਹ ਦੁਨੀਆ ਤੇ ਪਹਿਲੀ ਵਾਰ ਹੋਇਆ ਹੈ ਕਿ ਆਦਮੀ ਅੰਦਰ ਹੋਵੇ ਤੇ ਪਰਚੇ ਉਹਦੇ ਅੰਦਰ ਬੈਠੇ ਤੇ ਦਰਜ ਕੀਤੇ ਜਾਣ। ਸੋ ਇਦੋਂ ਵੱਧ ਜ਼ਬਰ ਜ਼ੁਲਮ ਨਹੀਂ ਹੋ ਸਕਦਾ। ਸੋ ਇਹਨੂੰ ਜ਼ਬਰ ਜ਼ੁਲਮ ਨੂੰ ਠੱਲ ਪਾਉਣ ਲਈ ਸੰਗਤ ਨੂੰ ਬੇਨਤੀ ਹੈ ਕਿ ਚੌਦਾਂ ਜਨਵਰੀ ਮੇਲਾ ਮਾਘੀ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ।